ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi. ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ, ਬਹੁਤ-ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, lawrencebishnoi ਦੀ ਜਿਹੜੀ ਇੰਟਰਵਿਊ ਹੋਈ, ਫਿਰ ਜਿਹਦੇ ਬਾਰੇ ਇੱਕ SIT ਬਣੀ ਤੇ ਮਾਨਯੋਗ ਹਾਈ ਕੋਰਟ ਦੇ ਵਿੱਚ ਫਿਰ ਉਹ ਰਿਪੋਰਟ ਜਦੋਂ ਪੇਸ਼ ਕੀਤੀ ਗਈ ਤਾਂ ਸਾਰੇ ਖੁਲਾਸੇ ਜਿਹੜੇ ਆ ਉਹ ਹੋ ਗਏ ਵੀ ਇਹ ਜਿਹੜੀ ਇੰਟਰਵਿਊ ਆ, ਜਿਹੜੀ ਇੱਕ 14 ਮਾਰਚ ਨੂੰ ਜਿਹੜੀ ਇੱਕ ਕੌਮੀ ਨਿਊਜ਼ ਚੈਨਲ ਤੇ ਚੱਲੀ ਆ, ਇਹ ਖਰੜ ਦੇ CI staff ਦੇ ਕਮਰੇ ਦੇ ਵਿੱਚ ਹੋਈ ਆ, ਜਿੱਥੇ ਕਰਨੀ ਤਾਂ ਇਹਨਾਂ ਨੇ ਇਨਵੈਸਟੀਗੇਸ਼ਨ ਸੀਗੀ ਉਹਦੇ ਕੋਲੋਂ sidhumoosewala case ਦੇ ਵਿੱਚ, ਪਰ ਪੁਲਿਸ ਵਾਲੇ ਉਹਦੀਆਂ ਇੰਟਰਵਿਊਆਂ ਕਰਾਉਂਦੇ ਰਹੇ ਆ। ਹੁਣ ਇਸ ਸਾਰੇ ਮਾਮਲੇ ਨੂੰ ਲੈ ਕੇ ਕੀ ਸਾਡੇ ਡੀਜੀਪੀ ਸਾਹਿਬ ਜਿਹੜੇ ਆਫੀਸ਼ੀਏਟਿੰਗ ਡੀਜੀਪੀ ਨੇ ਗੌਰਵ ਯਾਦਵ, ਉਹਨਾਂ ਦੀ ਕੁਰਸੀ ਵੀ ਖਤਰੇ 'ਚ ਪੈ ਸਕਦੀ ਆ, ਕਿਉਂਕਿ ਉਹਨਾਂ ਨੇ ਬਕਾਇਦਾ ਤੌਰ ਤੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀਗਾ ਵੀ ਇਹ ਪੰਜਾਬ ਦੇ ਵਿੱਚ ਤਾਂ ਕਿਤੇ ਹੋਈ ਨਹੀਂ ਇੰਟਰਵਿਊ।
ਪਹਿਲੀ ਗੱਲ ਤੇ ਮੈਂ ਇਸ ਕਹਿ ਦਿਆਂ ਵੀ ਜਿਹੜੇ ਡੀਜੀਪੀ ਸੀ, ਡੀਜੀਪੀ ਸਾਹਿਬ ਨੂੰ ਉਹ ਟੈਂਪਰੇਰੀ ਨੇ ਪਿਛਲੇ 2 ਸਾਲਾਂ ਤੋਂ।
ਬਿਲਕੁਲ।
ਜਦੋਂ ਯੂਪੀਐਸਸੀ ਨੇ ਕਹਿ ਦਿੱਤਾ ਸੀ ਵੀ ਤੁਸੀਂ 3 ਵਿਅਕਤੀਆਂ ਦੀ ਸਾਨੂੰ ਲਿਸਟ ਭੇਜੋਗੇ, ਉਹਨਾਂ ਚੋਂ ਇੱਕ ਸਿਲੈਕਟ ਕੀਤਾ ਜਾਊਗਾ, ਜੋ ਸਿਲੈਕਟ ਕੀਤਾ ਜਾਊਗਾ ਉੱਥੇ ਚੀਫ ਸੈਕਟਰੀ ਪੰਜਾਬ ਸਰਕਾਰ ਨਾਲ ਬੈਠਾ ਹੋਊਗਾ। ਮਤਲਬ ਲਗਭਗ ਜਿਹਦੇ ਉੱਤੇ ਸਹਿਮਤੀ ਬਣੇਗੀ, ਉਹ ਆਮ ਤੌਰ ਤੇ ਜਿਹੜੀ ਸਰਕਾਰ ਕਹਿੰਦੀ ਬਣ ਜਾਂਦੀ ਉਹਦੇ ਤੇ। ਲੇਕਿਨ ਇਸ ਸਰਕਾਰ ਨੇ ਅਜੇ ਤੱਕ ਉਹ ਡੀਜੀਪੀ ਜੇ ਗੌਰਵ ਯਾਦਵ ਲਾਇਆ ਤੇ ਉਹਦੇ ਬਾਅਦ ਇਹਨਾਂ ਨੇ ਅਜੇ ਤੱਕ ਉਹਨਾਂ ਨੂੰ ਭੇਜਿਆ ਨਹੀਂ, ਕਈ ਚਿੱਠੀਆਂ ਲਿਖ ਚੁੱਕੇ ਨੇ ਇਹਨਾਂ ਨੂੰ। ਤੇ ਇਹ ਡੀਜੀਪੀ ਸੀ ਜਦੋਂ ਦੇ ਲੱਗੇ ਨੇ ਉਦੋਂ ਦੀਆਂ ਕਈ ਘਟਨਾਵਾਂ ਇਹੋ ਜਿਹੀਆਂ ਵਾਪਰ ਚੁੱਕੀਆਂ ਤੇ ਲਾਅ ਐਂਡ ਆਰਡਰ the situation ਇੰਨੀ ਕੁ ਖਰਾਬ ਹੋ ਚੁੱਕੀ ਹੈ ਪੰਜਾਬ ਦੇ ਵਿੱਚ। ਅੱਜ ਹਰ ਵਿਅਕਤੀ, ਹਰ ਨਾਗਰਿਕ ਆਪਣੇ ਨੂੰ ਅਨਸੇਫ ਸਮਝਦਾ। ਘਰਾਂ 'ਚ ਵੜ ਕੇ ਲੋਕੀ ਲੁੱਟੇ ਜਾ ਰਹੇ ਨੇ, ਪੁੱਟੇ ਜਾ ਰਹੇ ਨੇ, ਸੜਕਾਂ ਤੇ ਲੋਕਾਂ ਤੋਂ ਮੋਬਾਈਲ ਖੋਹੇ ਜਾ ਰਹੇ ਨੇ, ਪਰਸ ਖੋਹੇ ਜਾ ਰਹੇ ਨੇ, ਕੋਈ ਪੁੱਛਣ ਵਾਲਾ ਨਹੀਂ। ਜੇ ਕਿਤੇ ਪੁਲਿਸ ਵਾਲੇ ਨੂੰ ਕਹਿ ਦਿੱਤਾ ਤੇ ਉਹ ਵੀ ਕਹਿੰਦਾ ਜੀ ਸਾਡੇ ਵੀ ਬੱਚੇ ਸਕੂਲਾਂ 'ਚ ਪੜ੍ਹਦੇ, ਸਾਡੇ ਬੱਚਿਆਂ ਨੂੰ ਵੀ ਖਤਰਾ ਵਾ ਜੇ ਇਹਨਾਂ ਤੇ ਸਖਤੀ ਜ਼ਿਆਦਾ ਇਹ ਕੀਤੀ। ਹੁਣ lawrencebishnoi ਦੀ ਜੇ ਕਿਤੇ ਉੱਥੇ ਇੰਟਰਵਿਊ ਜਿਹੜੀ ਖਰੜ ਦੀ ਕੀਤੀ ਹੈ, ਕਈ ਵਾਰੀ ਸੀਏ ਸਟਾਫ ਤੇ, ਸੀਏ ਸਟਾਫ ਤੋਂ ਹੁੰਦਾ ਜਿੱਥੇ ਬੰਦੇ ਦਾ ਹੁਲੀਆ ਵਿਗਾੜ ਦਿੰਦੀ ਪੁਲਿਸ। ਤੇ ਇਹਨੂੰ ਵੀਆਈਪੀ ਸਹੂਲਤਾਂ ਦਿੱਤੀਆਂ ਗਈਆਂ, ਇਹਨੂੰ ਉੱਥੇ ਬਰਗਰ ਖਵਾਏ ਗਏ। ਇਹਦੀ ਜਿਹੜੀ ਟੀ-ਸ਼ਰਟ ਪਾਉਂਦਾ ਸੀ ਉਹ 25,000 ਦੀ ਟੀ-ਸ਼ਰਟ ਸੀ ਇਹਦੀ, 20,000 ਦੀ ਐਨਕਾਂ ਲਾਉਂਦਾ ਸੀਗਾ। ਤੁਹਾਨੂੰ ਪਤਾ ਜਦੋਂ ਉਹਨੂੰ ਅੰਮ੍ਰਿਤਸਰ ਦੀ ਇੱਕ ਕੋਰਟ 'ਚ ਪੇਸ਼ ਕੀਤਾ ਗਿਆ ਸੀਗਾ ਤੇ ਜਿਹੜੀ ਸਿਕਿਉਰਿਟੀ ਲਾਈ ਗਈ ਸੀ, ਕਰੀਬ ਕਰੀਬ 200-250 ਬੰਦਾ ਸਿਕਿਉਰਿਟੀ ਲਾਇਆ ਗਿਆ ਸੀ ਤੇ ਉਹਨਾਂ ਦੀ ਜਿਹੜੀ ਸਲਿੱਪ ਲਾਈ ਗਈ ਉਹ ਕੀ ਗਈ ਸੀ, VVIP duty.
ਉਹਦੇ ਤੇ ਇਤਰਾਜ਼ ਕਿਹਨੇ ਕੀਤਾ ਸੀ? ਕੁੰਵਰ ਵਿਜੇ ਪ੍ਰਤਾਪ ਨੇ, ਵੀ ਇਹ ਵੀਵੀਆਈਪੀ ਡਿਊਟੀ ਹੈ, ਇਹ ਵੀਆਈਪੀ ਕਿੱਧਰੋਂ ਹੋ ਗਿਆ? ਇਹ ਹੁਣ ਕੇਂਦਰ ਵੇਖੋ, ਘਟਨਾ ਪੰਜਾਬ 'ਚ ਵਾਪਰਦੀ ਹੈ, sidhumoosewala ਦੇ ਕਤਲ ਪੰਜਾਬ 'ਚ ਹੁੰਦਾ ਤੇ ਉਹਦੀ ਜਿਹੜੀ ਗਿੰਨੀਆਂ ਗ੍ਰਿਫਤਾਰੀ ਹੁੰਦੀ ਹੈ ਉਹ ਦਿੱਲੀ ਪੁਲਿਸ ਕਰਦੀ ਹੈ। ਇੱਥੋਂ ਵਾਰਦਾਤ ਕਰਕੇ ਵੀ ਰਾਜਸਥਾਨ ਚਲ ਜਾਂਦੇ, ਇਹਨਾਂ ਕੋਲ ਫੜਿਆ ਜਾਂਦਾ ਤੇ ਜੋ ਦਿੱਲੀ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ। ਕੀ ਕਹਾਣੀ ਹੈ ਇੰਨਾ? ਜਿਹੜਾ ਤੁਹਾਨੂੰ ਪਤਾ ਹੋਏਗਾ, ਲਾਰੈਂਸ ਬਿਸ਼ਨੋਈ ਦੇ ਖਾਲਿਸਤਾਨੀ ਦੇ ਖਿਲਾਫ ਇੱਕ ਵਾਰੀ ਬਿਆਨ ਵੀ ਦਿੱਤਾ ਸੀਗਾ, ਬਿਆਨ ਦਿੱਤਾ ਸੀ ਵੀ ਅਸੀਂ ਦੇਸ਼ ਨੂੰ ਤੋੜਨ ਦੀ ਇਜਾਜ਼ਤ ਨਹੀਂ ਦਿਆਂਗੇ ਅਸੀਂ। ਉਹ ਗੈਂਗਸਟਰ ਵੀ ਆ, ਉਹ ਦੇਸ਼ ਭਗਤ ਵੀ ਆ, ਉਹ ਸਭ ਕੁਝ ਹੀ ਹੈ। ਫਿਰ ਤੇ ਮਤਲਬ ਹੋ ਗਿਆ ਨਾ। ਇਹਦੇ ਵਿੱਚ ਡੀਜੀਪੀ ਦੀ ਜਿਹੜੀ ਬਦਲੀ ਦੀ ਹੁਣ ਮੰਗ ਉੱਠ ਰਹੀ ਆ, ਲੇਕਿਨ bikramsinghmajithiya ਸਪੋਰਟ ਕਰ ਰਹੇ ਨੇ ਉਹਦੀ। ਮੁੱਖ ਮੰਤਰੀ ਕੋਲੋਂ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਆ, ਪਰ ਅਸਤੀਫਾ ਦੇਵੇਗਾ ਨਹੀਂ ਕੋਈ। ਇਹ ਬੜੀ ਬੜੀ ਤਗੜੀ ਬ੍ਰੇਕ ਆ ਇਹਦੇ ਵਿੱਚ, ਲਾਅ ਐਂਡ ਆਰਡਰ ਦੇ ਵਿੱਚ, ਜਿਹੜੀ ਉੱਥੇ ਉਹਦੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਣੀ ਆ। ਉਮੀਦ ਆ ਵੀ ਹੁਣ ਜੇ ਇਹੋ ਜਿਹੀ ਗੱਲ ਪਹੁੰਚ ਗਈ ਤੇ ਡੀਜੀਪੀ ਦੇ ਉੱਤੇ ਗਾਜ ਇਹ ਡਿੱਗ ਸਕਦੀ ਆ ਤੇ ਡੀਜੀਪੀ ਕੋਈ ਪੱਕਾ ਡੀਜੀਪੀ ਜਿਹੜਾ ਮਿਲ ਸਕਦਾ ਪੰਜਾਬ ਨੂੰ, ਭਾਵੇਂ ਇਹੋ ਹੀ ਮਿਲਦੇ ਜਾਏਗਾ, ਉਹਦੀ ਲਿਸਟ ਜਾਏਗੀ ਤੇ ਵੱਖਰੀ ਗੱਲ, ਤਿੰਨਾਂ ਦੇ ਵਿੱਚ ਆਉਂਦਾ ਤੇ ਉਹ ਤਿੰਨ ਸੀਨੀਅਰ ਆਈਪੀਐਸ ਅਫਸਰਾਂ ਦੇ ਨਾਂ ਭੇਜਣੇ ਹੁੰਦੇ ਆ। ਸ਼ਾਇਦ ਇਸੇ ਗੱਲ ਦੀ ਉਡੀਕ ਕਰਦੇ ਹੋਣੇ ਵੀ ਇਹਦਾ ਨਾਂ ਉਹਦੇ ਚ ਆ ਜਾਵੇ। 2027 ਚ ਰਿਟਾਇਰਮੈਂਟ। ਹੁਣ ਕਿਹਦਾ ਚੇਤਾ ਤੇ ਕਿਉਂ ਚੇਤਾ ਹੈ, ਕਿਉਂ ਲਾਇਆ ਗਿਆ, ਕਿਉਂ ਇਹ ਸੀਐਮ ਸਾਹਿਬ ਕੋਈ ਕਾਰਵਾਈ ਨਹੀਂ ਕਰ ਰਹੇ? ਜੇ ਸੀਐਮ ਸਾਹਿਬ ਕੋ ਅਸਤੀਫਾ ਮੰਗਿਆ ਉਹ ਜਾਇਜ਼ ਆ। ਕਿਹਨੇ ਨਹੀਂ ਮੰਗਿਆ? suniljakhar ਨੇ ਮੰਗਿਆ, ਪ੍ਰਤਾਪ ਬਾਜਵਾ ਨੇ ਮੰਗਿਆ, ਵੜਿੰਗ ਨੇ ਮੰਗਿਆ, ਕਿਹਨੇ ਨਹੀਂ ਅਸਤੀਫਾ ਮੰਗਿਆ ਉਹਦਾ? ਇਸ ਕਰਕੇ ਇਹਦੀ ਇੰਟਰਵਿਊ ਕਰਾਉਣੀ, ਇਹਦੇ ਉੱਤੇ ਤਾਂ ਤੁਹਾਡੇ ਜਿਹੜੇ ਹੈ ਸਾਡੇ ਅੱਗੇ ਨੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ, ਉਹਨਾਂ ਨੇ ਕਹਿਤਾ ਜੀ ਮੈਨੂੰ 7 ਮਹੀਨੇ ਪਹਿਲਾਂ ਪਤਾ ਸੀ ਇੰਟਰਵਿਊ ਉੱਥੇ ਹੋਈ ਹੈ, ਲੇਕਿਨ ਦੇਵੇ ਉਦੋਂ ਮੈਂ ਉਦੋਂ ਵੀ ਕਿਹਾ ਸੀਗਾ ਸਾਨੂੰ ਇਨਸਾਫ ਦੀ ਕੋਈ ਆਸ ਨਹੀਂ ਲੱਗਦੀ, ਇਹਨਾਂ ਨੂੰ ਵੀਆਈਪੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਇਸ ਕਰਕੇ ਲਾਰੈਂਸ ਬਿਸ਼ਨੋਈ ਦਾ ਮਾਮਲਾ ਕਾਫੀ ਗੰਭੀਰ ਆ। ਇਹ ਲੱਗਦਾ ਕੇਂਦਰ ਸਰਕਾਰ ਦਾ ਤੇ ਪੰਜਾਬ ਦਾ ਸੈਲੀਬ੍ਰਿਟੀ ਆ, ਤੇ ਲੋਕ ਤੇ ਵੀ ਕਹਿਣੇ ਸ਼ੁਰੂ ਕਰਤਾ ਵਾ। ਮਾਨ ਸਾਹਿਬ, ਜੇ ਤੁਹਾਡਾ ਇੰਨਾ ਹੀ ਚੇਤਾ ਤੇ ਬਰਨਾਲੇ ਤੋਂ ਇਲੈਕਸ਼ਨ ਲੜਾ ਦਿਓ ਉਹਨੂੰ, ਬਣ ਜੂਗਾ ਐਮਐਲਏ, ਨਾਲੇ ਜ਼ਮਾਨਤ ਜਮੂਨਤ ਹੋ ਜੂਗੀ ਉਹਦੀ। ਤੁਹਾਨੂੰ ਪਤਾ ਹੋਏਗਾ ਵਿੱਕੀ ਗੌਡਰ ਦੀ ਜਿਹੜੀ ਘਰ ਭੈਣ ਸੀ ਉਹਨੇ ਇਲੈਕਸ਼ਨ ਲੜੀ ਸੀ, ਬਹੁਤ ਥੋੜ੍ਹੀਆਂ ਵੋਟਾਂ ਦੇ ਰਹੀ ਸੀ ਉਹ। ਪੰਜਾਬ ਦਾ ਕਲਚਰ ਵੀ ਗੈਂਗਸਟਰਾਂ ਦਾ ਤੇ ਬਦਮਾਸ਼ਾਂ ਦਾ ਬਣਦਾ ਜਾ ਰਿਹਾ ਵਾ, ਲੋਕ ਵੀ ਉਹਨਾਂ ਲੋਕਾਂ ਨੂੰ ਵੋਟ ਪਾ ਦਿੰਦੇ ਨੇ। ਅੱਜ ਅੰਮ੍ਰਿਤਪਾਲ ਦੀ ਕੀ ਕਹਾਣੀ ਹੈ, ਕੀ ਉਹਦਾ ਦੇਣ ਹੈਗੀ, ਕੋਈ ਦੇਣ ਹੈਗੀ ਆ? ਨਹੀਂ, ਬਸ ਲੋਕਾਂ ਨੇ ਵੇਖਿਆ ਪਾ ਦਿਓ ਜੀ ਵੋਟ, ਪਾ ਦਿਓ, ਭੇਡ ਚਾਲ ਪਾ ਦਿਓ, ਪਾ ਦਿਓ, ਪਾ ਦਿਓ। ਕੀ ਦੇਣ ਉਹਦੇ ਹੈਗੀ ਸਮਾਜ ਨੂੰ?
ਇਸ ਕਰਕੇ lawrencebishnoi ਦੀ ਜਿਹੜੀ ਆ ਇਹ ਬੜੀ ਵੱਡੀ ਬ੍ਰੇਕ ਆ ਸਾਡੇ ਲਾਅ ਐਂਡ ਆਰਡਰ ਦੇ ਵਿੱਚ, ਤੇ ਜੇ ਇਹਦੇ ਤੇ ਕੋਈ ਪ੍ਰੋਪਰ ਕਾਰਵਾਈ ਨਾ ਕੀਤੀ, ਕੋਈ ਸਰਕਾਰ ਦਾ ਇੱਥੇ ਕੀ ਬਿਆਨ ਕੋਈ ਨਹੀਂ ਆਇਆ। ਵਿਰੋਧੀ ਧਿਰ ਬੋਲ ਰਹੀ ਆ, ਮੁੱਖ ਮੰਤਰੀ ਸਾਹਿਬ ਜਾ ਕੇ ਹਰਿਆਣਾ ਇਲੈਕਸ਼ਨ ਲੜ ਰਹੇ ਨੇ, ਗੁਲਾਬੀ ਉੱਥੇ ਹਿੰਦੀ ਬੋਲ ਰਹੇ ਨੇ ਜਾ ਕੇ ਉਹ। ਇਸ ਕਰਕੇ ਇਹ ਮੁੱਖ ਮੰਤਰੀ ਨੂੰ ਜਵਾਬ ਦੇਣਾ ਪਊ, ਅੱਜ ਦੇਣਾ ਪਵੇ, ਕੱਲ੍ਹ ਦੇਣਾ ਪਵੇ। ਹੁਣ ਕਿਤੇ ਜੇ ਗਾਜ ਡਿੱਗਦੀ ਨਹੀਂ ਪਤਾ, ਤੁਹਾਨੂੰ ਪਤਾ ਹੋਏਗਾ ਜਦੋਂ ਇਹਨਾਂ 7 ਮਹੀਨੇ ਪਹਿਲਾਂ ਪੰਚਾਇਤਾਂ ਭੰਗ ਕਰ ਦਿੱਤੀਆਂ ਸੀਗੀਆਂ, ਮਾਮਲਾ ਹਾਈ ਕੋਰਟ ਚਲਾ ਗਿਆ ਸੀਗਾ। ਹਾਈ ਕੋਰਟ ਨੇ ਕਿਹਾ ਸੀ ਤੁਸੀਂ 7 ਮਹੀਨੇ ਪਹਿਲਾਂ ਭੰਗ ਕਰ ਹੀ ਨਹੀਂ ਸਕਦੇ, ਉਹ ਫਿਰ ਬਹਾਲ ਕਰਤੀਆਂ ਸੀਗੀਆਂ। ਉਹਦੇ ਵਿੱਚ ਇੱਕ ਆਈਏਐਸ ਅਫਸਰ ਤੇ ਇੱਕ ਪ੍ਰਮੋਟੀ ਆਈਏਐਸ ਅਫਸਰ ਗੁਰਪ੍ਰੀਤ ਸਿੰਘ ਖਹਿਰਾ, ਉੱਤੇ ਗਾਜ ਡਿੱਗੀ ਸੀ, ਉਹ ਸਸਪੈਂਡ ਕਰਤੇ ਸੀ। ਹਾਲੀ ਕਿ ਆਈਏਐਸ ਨੂੰ ਸਸਪੈਂਡ ਨਹੀਂ ਸੀ ਕੀਤਾ ਗਿਆ, ਉਹਦੀ ਜਵਾਬ ਤਲਬੀ ਕੀਤੀ ਕਿ ਜਿਹੜਾ ਪੀਸੀਐਸ ਤੋਂ ਬਣਿਆ ਆਈਏਐਸ ਉਹਨੂੰ ਸਸਪੈਂਡ ਕਰ ਦਿੱਤਾ ਗਿਆ ਸੀਗਾ। ਗਲਤੀ ਸਰਕਾਰ ਦੀ ਤੇ ਗਾਜ ਬਕਾਇਦਾ ਤੌਰ ਤੇ ਡਿੱਗੇ ਇਹਦੇ ਤੇ, ਆਪਣੇ ਤੇ ਆਈਏਐਸ ਅਫਸਰ ਦੇ ਉੱਤੇ। ਕਿਉਂ? ਉਹਦੇ ਵਿੱਚ ਤੁਹਾਡਾ ਐਡਵੋਕੇਟ ਜਨਰਲ ਵੀ ਇਨਵੋਲਵ ਸੀਗਾ, ਚੀਫ ਸੈਕਟਰੀ ਵੀ ਇਨਵੋਲਵ ਸੀਗਾ, ਪ੍ਰਿੰਸੀਪਲ ਸੈਕਟਰੀ ਵੀ ਇਨਵੋਲਵ ਸੀਗਾ, ਮੁੱਖ ਮੰਤਰੀ ਵੀ ਇਨਵੋਲਵ ਸੀ, ਫਿਰ ਇੱਕ ਤੇ ਗਾਜ ਕਿਉਂ? ਹੁਣ ਵੀ ਇਸ ਖਾਤੇ ਦੇ ਵਿੱਚ ਕਿਸੇ ਇੱਕ ਛੋਟੇ ਮੋਟੇ ਤੇ ਗਾਜ ਦੇਖ ਕੇ ਤੇ ਆਪਣੇ ਆਪ ਨੂੰ ਜਿਹੜਾ ਉਹ ਸੁਰਖਰੂ ਮਹਿਸੂਸ ਕਰਨਗੇ। ਲੇਕਿਨ ਮੈਂ ਇਹ ਦੱਸ ਦਿਆਂ ਮੁੱਖ ਮੰਤਰੀ ਸਾਹਿਬ, ਇਹ lawrencebishnoi ਦੀ ਖਰੜ ਦੀ ਸੀਆਈ ਜਿਹੜੀ 2022 ਚ ਇੰਟਰਵਿਊ ਹੋਈ ਆ, ਇਹਦਾ ਪਰਛਾਵਾਂ ਤੁਹਾਡੀਆਂ 4 ਜਿਹੜੀਆਂ ਉਪ ਚੋਣਾਂ ਹੋ ਰਹੀਆਂ ਨਾ, ਉਹਨਾਂ ਤੇ ਬੜੀ ਬੜੀ ਬਰੀਕੀ ਨਾਲ ਪਏਗਾ। ਲੋਕ ਸੋਚ ਵਿਚਾਰ ਕੇ ਵੋਟ ਪਾਉਣਗੇ, ਹੁਣ ਸੋਚਣਗੇ ਤੁਹਾਨੂੰ। ਇਸ ਕਰਕੇ ਪਹਿਲਾਂ ਤਾਂ ਤੁਸੀਂ ਆਪਣਾ ਇਹਨੂੰ ਅੱਗੇ ਪਿੱਛੇ ਕਰਦੇ ਰਹੇ ਵੀ ਕਹਿ ਤਾਂ ਨਹੀਂ ਜੀ ਸਾਡੇ ਇੱਥੇ ਇੰਟਰਵਿਊ ਹੋਈ ਨਹੀਂ। ਜੇਲ੍ਹ, ਹਜੇ ਜੇਲ੍ਹ 'ਚ ਮੰਨ ਸਕਦੇ ਅਸੀਂ ਵੀ ਜੇਲ੍ਹ 'ਚ ਕਿਸੇ ਬੈਰਕ 'ਚ ਰਾਤ ਹਨੇਰੇ ਬਸੇਰੇ ਕੀਤੀ ਹੈ, ਵੱਖਰੀ ਗੱਲ ਆ। ਤੇ ਸੀਆਈਏ ਸਟਾਫ ਦੇ ਵਿੱਚ ਜਿੱਥੇ ਇਹਦੇ ਘੇਰੇ ਘੇਰੇ 1000 ਵਿਅਕਤੀ ਸਿਕਿਉਰਿਟੀ ਵਾਸਤੇ ਲਾਇਆ ਤੁਸੀਂ, ਤੁਹਾਨੂੰ ਇੱਥੇ ਪਤਾ ਮੁਖਤਾਰ ਅੰਸਾਰੀ, ਪਹਿਲਾਂ ਮੁਖਤਾਰ ਅੰਸਾਰੀ ਨੂੰ ਵੀਆਈਪੀ ਸਹੂਲਤਾਂ ਦਿੱਤੀਆਂ ਕੈਪਟਨ ਸਰਕਾਰ ਨੇ, ਕੀ ਬਣਿਆ ਉਹਦਾ? ਲੇਕਿਨ ਇਹ ਅਸੀਂ ਲੱਭੇ ਨਹੀਂ ਮੁੜ ਕੇ ਉਹ। ਪੰਜਾਬ ਦੇ ਲੋਕਾਂ ਨੇ ਇਹੋ ਜਿਹਾ ਸਬਕ ਸਿਖਾਇਆ, ਨਾ ਕਾਂਗਰਸ ਲੱਭੀ ਤੇ ਨਾ ਕੈਪਟਨ ਲੱਭਾ। ਇਸੇ ਤਰ੍ਹਾਂ ਹੁਣ ਇਹ ਜਿਹੜੀ ਗਾਜ ਆ, ਇਹ ਜਿਹੜੀ ਆ 4 ਵਿਧਾਨ ਸਭਾ ਦੀਆਂ ਚੋਣਾਂ ਦੇ ਚੰਗੀ ਬੜੀ ਬੁਰੀ ਤਰ੍ਹਾਂ ਡਿੱਗੇਗੀ। ਇਹਦਾ ਖਮਿਆਜਾ ਬਕਾਇਦਾ ਤੌਰ ਤੇ ਸਰਕਾਰ ਨੂੰ ਭੁਗਤਣਾ ਪਵੇਗਾ। ਹੋਏਗਾ ਕੁਛ ਨਹੀਂ, ਕਿਤੇ ਛੋਟੇ ਜਿਹੇ ਅਧਿਕਾਰੀ ਦੇ ਕਿਸੇ ਤੇ ਗਾਜ ਦੇ ਕੇ ਉਹਨੂੰ ਸਸਪੈਂਡ ਕਰ ਦੇਣਗੇ, ਮੁੜ ਕੇ 6 ਮਹੀਨੇ ਸਾਲ ਬਾਅਦ ਬਹਾਲ ਕਰ ਦੇਣਗੇ। ਨਹੀਂ ਜੀ ਇਹਦਾ ਕੋਈ ਕਸੂਰ ਨਹੀਂ ਪਾਇਆ ਗਿਆ। ਕਸੂਰ ਕਿਹਦਾ ਪਾਇਆ ਗਿਆ ਵਾ? ਇਹ ਤੇ ਫਿਰ ਕਹਿ ਦੇਣਗੇ ਜੀ ਕਸੂਰ ਤੇ ਪਾਕਿਸਤਾਨ ਦਾ, ਹੋਰ ਕਿਸੇ ਦਾ ਹੈ ਹੀ ਨਹੀਂ ਜੀ।
ਭੱਟੀ ਸਾਹਿਬ, ਇਸ ਮਾਮਲੇ ਦੇ ਵਿੱਚ ਨਾ ਇਹ ਵੀ ਪਤਾ ਲੱਗਾ ਵੀ ਇਹ ਇੰਟਰਵਿਊ ਦਰਅਸਲ ਜਿਵੇਂ ਤੁਸੀਂ ਕਿਹਾ ਇਹ ਸਤੰਬਰ ਮਹੀਨੇ 'ਚ ਹੋਈ ਆ, 2022 'ਚ ਹੋਈ ਆ, ਫਿਰ 6 ਮਹੀਨੇ ਇਹ ਇੰਟਰਵਿਊ ਕਿਉਂ ਘੁੱਟ ਕੇ ਰੱਖੀ ਗਈ, ਇਹ ਵੀ ਇੱਕ ਸਵਾਲ ਆ ਮਤਲਬ ਖਬਰਾਂ ਇਹ ਵੀ ਨੇ ਕਿ ਇਹ ਇੰਟਰਵਿਊ ਜਿਹੜੀ ਆ 2 ਜਾਂ 3 ਸਤੰਬਰ 2022 ਨੂੰ ਹੋਈ ਆ।
ਜੀ।
29 ਮਈ ਨੂੰ sidhumoosewala ਦਾ ਕਤਲ ਹੁੰਦਾ, ਉਸ ਤੋਂ ਬਾਅਦ ਸਤੰਬਰ ਮਹੀਨੇ 'ਚ ਇੰਟਰਵਿਊ ਜਿਹੜੀ ਕਰਾਈ ਜਾਂਦੀ ਆ ਤੇ ਫਿਰ ਰਿਲੀਜ਼ ਕੀਤੀ ਜਾਂਦੀ ਆ 2023 ਦੇ ਵਿੱਚ।
ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ।
ਇਹ ਵੀ ਸਵਾਲ ਆ ਵੀ ਇਹ ਸਾਰੀ ਕਨਸਪੀਰੇਸੀ ਕੀ ਆ, ਇਹ ਪੂਰਾ ਸ਼ੜਯੰਤਰ ਕੀ ਆ?
ਸ਼ੜਯੰਤਰ ਤੇ ਤੁਹਾਡੇ ਸਾਹਮਣੇ ਹੀ ਹੈ ਜੀ। ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਵੀ ਜਿਹੜੀਆਂ ਸਾਡੀਆਂ ਕੇਂਦਰੀ ਏਜੰਸੀਆਂ ਨੇ ਉਹਨਾਂ ਦੇ ਇਹ ਪੇਡ ਮੁਲਾਜ਼ਮ ਨੇ, ਕਹਿ ਦਈਏ ਆਪਾਂ ਕੋਈ ਅਤਕਥਨੀ ਨਹੀਂ ਹੋਊਗੀ। ਜਦੋਂ ਇੱਕ ਮੰਤਰੀ ਕਹਿ ਰਿਹਾ ਪੰਜਾਬ ਦਾ ਵੀ ਸਾਡੇ ਕੋਲ ਸਾਡੀਆਂ ਸੁਰੱਖਿਆ ਏਜੰਸੀਆਂ ਜਿਹੜੀਆਂ, ਗੁਪਤਚਰ ਏਜੰਸੀਆਂ ਜਿਹੜੀਆਂ, ਉਹ ਨਹੀਂ ਕੁਝ ਕਰਨ ਦਿੰਦੀਆਂ, ਉਹ ਕਹਿੰਦੇ ਨਹੀਂ ਇਹਨੂੰ ਕੰਮ ਕਰਨ ਜਿਹੜੇ ਕਰਦੇ ਆਪਣੇ। ਇਹ ਕਹਾਣੀ ਕੀ ਹੈ, ਕਿਉਂ ਸਭ ਕੁਝ ਹੋ ਰਿਹਾ? ਪ੍ਰਧਾਨ ਮੰਤਰੀ ਸਾਹਿਬ ਨੂੰ, ਕੇਂਦਰ ਸਰਕਾਰ ਨੂੰ ਬਕਾਇਦਾ ਤੌਰ ਤੇ ਇੱਥੇ ਵਿਚਾਰ ਚਰਚਾ ਕਰਨੀ ਚਾਹੀਦੀ ਹੈ ਤੇ ਵਿਧਾਨ ਸਭਾ ਦੇ ਵਿੱਚ, ਲੋਕ ਸਭਾ 'ਚ ਮੁੱਦਾ ਬਣਨਾ ਚਾਹੀਦਾ,
ਜੀ ਭੱਟੀ ਸਾਹਿਬ।
ਉੱਥੇ ਜਵਾਬ ਦੇਵੇ। ਉੱਥੇ ਕਿਉਂ ਸੁੱਤੇ ਨੇ ਸਾਡੇ ਜਿਹੜੇ ਆਪਣੇ ਬਕਾਇਦਾ ਤੌਰ ਤੇ ਕਾਂਗਰਸ ਦੇ ਐਮਪੀ ਨੇ? ਇਹ ਮੁੱਦਾ ਉਠਾਉਣਾ ਉੱਥੇ। ਅੰਮ੍ਰਿਤਪਾਲ ਤੇ ਅੰਦਰ ਹੈ ਤੇ ਸਰਬਜੀਤ ਕੋਲ 1 ਮਿੰਟ ਦਾ ਟਾਈਮ ਆ, ਉਹ ਕੀ ਕਰੂ ਉੱਥੇ? ਇਸ ਕਰਕੇ ਇਹ ਮੁੱਦਾ ਉੱਥੇ ਉਠਾਇਆ ਜਾਣਾ ਚਾਹੀਦਾ ਵੀ ਇਹਦੀ ਕਨਸਪੀਰੇਸੀ ਕੀ ਆ, ਇਹਦੇ ਵਿੱਚ ਕਹਾਣੀ ਕੀ ਆ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਉਣੀ ਕੀ ਆ, ਉਹਨੂੰ VIP ਸਹੂਲਤਾਂ ਦੇਣੀਆਂ ਕੀ ਆ, 25-25 ਹਜ਼ਾਰ ਦੀਆਂ ਟੀ-ਸ਼ਰਟਾਂ ਪਾਉਣੀਆਂ ਉਹ ਕਿਉਂ ਕਿੱਥੋਂ ਆਉਂਦੀਆਂ ਨੇ, 20-20 ਹਜ਼ਾਰ ਦੀਆਂ ਐਨਕਾਂ ਲਾਉਣੀ ਕਿੱਥੋਂ ਆਉਂਦੀਆਂ ਨੇ। ਇਸ ਕਰਕੇ ਤੁਸੀਂ ਬਿਲਕੁਲ ਠੀਕ ਕਿਹਾ ਵੀ 6 ਮਹੀਨੇ ਬਕਾਇਦਾ ਤੌਰ ਤੇ ਜੇ 3 ਸਤੰਬਰ ਨੂੰ ਹੋਈ ਆ ਤੇ 14 ਮਾਰਚ 2023 ਨੂੰ ਰਿਲੀਜ਼ ਕੀਤੀ ਗਈ ਹੈ। ਜਿਹੜੀ ਦੂਸਰੀ ਕਹਿੰਦੇ ਆ ਰਾਜਸਥਾਨ ਦੀ ਜੇਲ੍ਹ 'ਚ, ਉਹ 17 ਨੂੰ ਕੀਤੀ ਗਈ ਹੈ। ਇਹ ਬਾਅਦ ਚ ਰਿਲੀਜ਼ ਕਿਉਂ ਕੀਤੀ ਗਈ ਹੈ? ਇਹਦਾ ਮਤਲਬ ਕਿਤੇ ਨਾ ਕਿਤੇ ਕਹਾਣੀ ਕੁਝ ਹੋਰ ਹੈ ਜਿਹੜੀ ਦੱਸੀ ਨਹੀਂ ਜਾ ਰਹੀ ਤੇ ਹੁਣ ਦੱਸਣੀ ਪੈਣੀ ਹੈ ਸਰਕਾਰ ਨੂੰ, ਕੁਝ ਨਾ ਕੁਝ ਕਰਨਾ ਪੈਣਾ ਇਹਦੇ ਉੱਤੇ, ਨਹੀਂ ਤੇ ਸਰਕਾਰ ਤਿਆਰੀ ਕਰ ਲੇ। ਜੋ ਹਸ਼ਰ ਕਾਂਗਰਸ ਦਾ ਹੋਇਆ, ਅਕਾਲੀਆਂ ਦਾ, ਉਦੋਂ ਮਾੜਾ ਹਸ਼ਰ ਹੋਊ ਇਹਨਾਂ ਦਾ। ਉਦੋਂ ਕਹਿੰਦੇ ਸੀ ਮੁੱਖ ਮੰਤਰੀ ਸਾਹਿਬ ਜਿਹੜਾ ਮੁਖਤਾਰ ਅੰਸਾਰੀ ਸੀ 52 ਲੱਖ ਰੁਪਇਆ ਖਰਚ ਕੀਤਾ ਸੀ ਸੁੱਖੀ ਰੰਧਾਵੇ ਕੋਲੋਂ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਸਾਰਿਆਂ ਕੋਲ ਵਸੂਲਾਂਗੇ ਅਸੀਂ। ਵਸੂਲਿਆ ਭਾਈ? ਸਰਕਾਰਾਂ ਆਪਣੇ ਤਰੀਕੇ ਨਾਲ ਕੰਮ ਕਰਦੀਆਂ, ਤੁਸੀਂ ਵਸੂਲ ਕਿੱਥੋਂ ਲਓਗੇ ਤੁਸੀਂ? ਇਸ ਕਰਕੇ ਇਹ ਜਿਹੜਾ ਲਾਰੈਂਸ ਬਿਸ਼ਨੋਈ ਦਾ ਮੁੱਦਾ ਵੇ, ਇਹ ਹੁਣ ਕਈ ਦਿਨ ਗਰਮ ਰਹੇਗਾ, ਮੁੜ ਕੇ ਇੱਕਦਮ ਸ਼ਾਂਤ ਹੋ ਜਾਏਗਾ। ਕਿਉਂ ਸ਼ਾਂਤ ਹੋ ਗਿਆ? ਸਰਕਾਰ ਕੋਲ ਕੋਈ ਜਵਾਬ ਨਹੀਂ, ਸ਼ਾਂਤ ਹੀ ਹੋਣਾ, ਮੁੜ ਕੇ ਹੋਣਾ ਕੀ ਹੈ? ਲੋਕ ਤੇ ਫਿਰ ਆਪਣੇ ਤਰੀਕੇ ਨਾਲ ਜਵਾਬ ਦੇਣਗੇ। 4 ਜਿਹੜੀਆਂ ਉਪ ਚੋਣਾਂ ਵਿਧਾਨ ਸਭਾ ਦੀਆਂ ਹੋ ਰਹੀਆਂ, ਬਾਈ ਇਲੈਕਸ਼ਨ ਹੋ ਰਹੀ ਆ, ਉਹਦੇ ਵਿੱਚ ਇਹਦਾ ਪਰਛਾਵਾਂ ਬੜੀ ਬੁਰੀ ਤਰ੍ਹਾਂ ਇਹ ਗਾਜ ਹਾਕਮ ਤੇ ਡਿੱਗੇਗੀ ਇਹਦੀ।
ਜੀ ਭੱਟੀ ਸਾਹਿਬ, ਉਧਰ ਇੱਕ ਹੋਰ ਗੈਂਗਸਟਰ ਆ, ਉਹ ਲਾਰੈਂਸ ਬਿਸ਼ਨੋਈ ਤੋਂ ਪ੍ਰਭਾਵਿਤ ਹੋ ਕੇ ਫਰੌਤੀਆਂ ਦੇ ਫੋਨ ਵੀ ਕਰਦਾ ਤੇ ਕਿਤੇ ਗੋਲੀ ਗਾਲੀ ਵੀ ਉਹਨੇ ਚਲਾਈ ਆ ਤੇ ਫੜਿਆ ਗਿਆ, ਤੇ ਹੁਣ ਜੱਜ ਸਾਹਿਬ ਨੂੰ ਕਹਿੰਦਾ ਵੀ ਮੇਰੇ ਤੇ ਕਰਜ਼ਾ ਬੜਾ, ਮੈਨੂੰ ਜਾਣ ਦਿਓ।
ਨਹੀਂ, ਇਹ ਜਿਹੜਾ ਹੈਗਾ ਨਾ, ਜਿਹੜਾ ਹੈਗਾ ਗੈਂਗਸਟਰ, ਇਹ ਗੈਂਗਸਟਰ ਇਹ ਸ਼ੂਟਰ ਆ ਵੈਸੇ।
ਅੱਛਾ।
ਇਹ ਸ਼ੂਟਰ ਆ ਤੇ ਬਾਲੀਵੁੱਡ ਅਦਾਕਾਰ ਸਲਮਾਨ ਖਾਨ ਦਾ ਜਿਹੜਾ ਮੁੰਬਈ ਘਰ, ਇਹਨੇ 14 ਅਪ੍ਰੈਲ ਨੂੰ ਉੱਥੇ ਗੋਲੀ ਚਲਾਈ ਸੀ ਉਹਦੇ ਘਰ ਦੇ ਬਾਹਰ, ਡਰਾਉਣ ਵਾਸਤੇ, ਆਪਣੇ ਆਪ ਨਾਂ ਬਣਾਉਣ ਵਾਸਤੇ ਵੀ ਮੈਂ ਵੇਖੋ ਜੀ ਬੜੀ ਵਧੀਆ ਕਾਰਵਾਈ ਕਰ ਰਿਹਾ, ਮੈਂ ਤੇ ਲਾਰੈਂਸ ਬਿਸ਼ਨੋਈ ਦੀ ਮਦਦ ਕਰ ਰਿਹਾ। ਇਹਦਾ ਨਾਮ ਵਿੱਕੀ ਗੁਪਤਾ, ਵਿੱਕੀ ਕੁਮਾਰ ਗੁਪਤਾ ਵਾ। ਇਹਦੇ ਨਾਲ ਇੱਕ ਸਾਗਰਪਾਲ, ਇਹ ਦੋ ਜਣੇ ਸੀ ਜਿਹਨਾਂ ਨੇ ਗੋਲੀ ਚਲਾਈ ਸੀ। ਤੇ ਬਹਾਨਾ ਕੀ ਬਣਾਇਆ ਸੀ ਵੀ 26 ਸਾਲ ਪਹਿਲਾਂ 1998 ਦੇ ਵਿੱਚ ਜਿਹੜੀ ਸਲਮਾਨ ਖਾਨ ਨੇ ਬਕਾਇਦਾ ਤੌਰ ਤੇ ਦੋ ਕਾਲੇ ਹਿਰਨ ਮਾਰੇ ਸੀ ਨਾ, ਤੇ ਬਿਸ਼ਨੋਈ, ਇਸ ਜਿਹੜਾ ਬਿਸ਼ਨੋਈ ਸਮਾਜ ਆ ਉਹ ਕਾਲੇ ਹਿਰਨ ਦੀ ਪੂਜਾ ਕਰਦਾ। ਤੇ ਬਿਸ਼ਨੋਈ ਦੇ ਭਰਾ ਨੇ ਵੀ ਇੰਨੀ ਗੱਲ ਕਹੀ ਸੀ ਵੀ ਇੱਕ ਸ਼ਰਤ ਦੇ ਉੱਤੇ ਉਹਨੂੰ ਮਾਫੀ ਮਿਲ ਸਕਦੀ। ਅਨਮੋਲ ਜਿਹੜਾ ਬਿਸ਼ਨੋਈ ਆ, ਉਹਨੇ ਇੰਨੀ ਗੱਲ ਕਹੀ ਸੀ ਵੀ ਇਹ ਸਾਡੇ ਰਾਜਸਥਾਨ ਸਭ ਤੋਂ ਵੱਡਾ ਮੰਦਰ, ਉੱਥੇ ਆ ਕੇ ਮਾਫੀ ਮੰਗਦੇ ਸੀ, ਛੱਡ ਦੇਂਗੇ। ਹਾਲੀ ਕਿ ਸਲਮਾਨ ਖਾਨ ਨੂੰ ਰਾਜਸਥਾਨ ਦੀ ਜਦੋਂ ਇਹਨੇ ਗੋਲੀ ਚਲਾਈ ਸੀ, ਉਸ ਤੋਂ ਬਾਅਦ ਇਹਦੇ ਖਿਲਾਫ ਕੇਸ ਵੀ ਚੱਕ ਲਿਆ ਸੀ ਤੇ ਇੱਕ ਅਦਾਲਤ ਨੇ ਉਹਨੂੰ, ਜਿਹੜੀ ਲੋਅਰ ਅਦਾਲਤ ਸੀ, ਉਹਨੇ ਸਜ਼ਾ ਦੇ ਦਿੱਤੀ ਸੀ, ਹਾਈ ਕੋਰਟ ਨੇ ਬਰੀ ਕਰਤਾ ਸੀ। ਉਸ ਤੋਂ ਬਾਅਦ ਇਹਦੀ ਸਿਕਿਉਰਿਟੀ ਬੜੀ ਵਧਾ ਦਿੱਤੀ ਗਈ ਸੀ। ਹੁਣ ਜਿਹੜਾ ਇਹ ਵਿੱਕੀ ਕੁਮਾਰ ਗੁਪਤਾ ਵਾ, ਇਹਨੇ ਆਖਿਆ ਵੀ ਭਾਈ ਜੀ, ਜੱਜ ਨੂੰ ਕਹਿੰਦਾ ਜੀ ਮੈਂ ਕਰਜ਼ੇ 'ਚ ਬਹੁਤ ਫਸਿਆ ਸੀ, ਮੇਰੇ ਕੋਲ ਕਰਜ਼ਾ ਲਾਹੁਣ ਦਾ ਕੋਈ ਤਰੀਕਾ ਨਹੀਂ ਲੱਭ ਰਿਹਾ ਸੀ, ਜਦੋਂ ਕਰਜ਼ਾ ਲਿਆ ਉਹ ਪਰੇਸ਼ਾਨ ਕਰਦੇ ਸੀ ਤੇ ਮੈਂ ਸੋਚਿਆ ਵੀ ਇਹ ਸਿੱਧਾ ਜਿਹਾ ਰਸਤਾ ਹੈਗਾ, ਇਹ ਅਡਾਪਟ ਕਰ ਲਓ। ਨਾਲ ਇਹ ਵੀ ਗੱਲ ਕਹਿੰਦਾ ਵੀ ਨਾ ਮੇਰੀ ਅੱਜ ਤੱਕ ਲਾਰੈਂਸ ਬਿਸ਼ਨੋਈ ਦਾ, ਨਾ ਅਨਮੋਲ ਬਿਸ਼ਨੋਈ ਦਾ, ਨਾਲ ਇੱਕ ਉਹਨਾਂ ਦਾ ਬੰਦਾ ਇੱਕ ਹੋਰ ਆ ਜਿਨ੍ਹਾਂ ਦੇ ਖਿਲਾਫ ਇਹਦਾ ਕੇਸ ਬਰਾਬਰ, ਰੋਹਿਤ ਗੋਦਰਾ। ਉਹ ਬੰਬੇ ਪੁਲਿਸ ਨੇ ਬਕਾਇਦਾ ਤੌਰ ਤੇ ਇਹਨਾਂ ਨੂੰ ਵੀ ਨਾਲ ਜਿਹੜਾ ਵਾ ਨਾਮਜ਼ਦ ਕੀਤਾ ਵੀ ਇਹ ਬੰਦੇ ਵੀ ਸ਼ਾਮਲ ਆ, ਲੇਕਿਨ ਉਹ ਕਹਿੰਦਾ ਨਾ, ਇਹਨਾਂ ਨੇ ਮੇਰੀ ਕਦੀ ਗੱਲ ਹੀ ਨਹੀਂ ਹੋਈ ਕਿਸੇ ਟੌਪਿਕ ਤੇ। ਹੁਣ ਉਹਨੇ ਆਪਣੀ ਬੇਲ ਮੰਗੀ ਆ। ਉਹਨੇ ਕਿਹਾ ਜੀ ਮੈਂ ਵੇਖੋ ਉਦੋਂ ਦਾ ਮੰਦਰ ਆ, ਮੈਂ ਤੇ ਮੇਰਾ ਸਾਥੀ ਜਿਹੜਾ, ਤੇ ਅਸੀਂ ਬਿਹਾਰ ਦੇ ਇੱਕ ਦੂਰ ਜਿਹੜਾ ਪਿੰਡ ਉੱਥੋਂ ਦੇ ਰਹਿਣ ਵਾਲੇ, ਤੇ ਕਰਜ਼ੇ ਤੇ ਡੁੱਬੇ ਹੋਣ ਕੇ ਜੇ ਅਸੀਂ ਗਲਤੀ ਕਰ ਲਈ ਤੇ ਸਾਨੂੰ ਥੋੜੀ ਬੜੀ ਰਾਹਤ ਦਿਓ, ਸਾਨੂੰ ਜ਼ਮਾਨਤ ਦਿਓ ਤਾਂ ਕਿ ਅਸੀਂ ਬਾਹਰ ਜਾ ਕੇ ਕਿਉਂਕਿ ਮਿਹਨਤ ਮਜ਼ਦੂਰੀ ਕਰਕੇ ਆਪਣਾ ਬੱਚਾ ਪਰਿਵਾਰ ਪਾਲ ਸਕੀਏ। ਉਹਨੇ ਕਿਹਾ ਜਿਹੜੀ ਬੰਬੇ ਪੁਲਿਸ ਬਕਾਇਦਾ ਤੌਰ ਤੇ ਲਾਰੈਂਸ ਬਿਸ਼ਨੋਈ, ਅਨਮੋਲ ਨੂੰ ਤੇ ਰੋਹਿਤ ਗੋਦਰੇ ਨੂੰ ਪਾ ਰਹੀ, ਉਹ ਗਲਤ ਕਰ ਰਹੀ, ਉਹਨਾਂ ਦਾ ਕੋਈ ਰੋਲ ਨਹੀਂ ਗਾ, ਕੋਈ ਮੇਰੀ ਫੋਨ ਤੇ ਗੱਲ ਨਹੀਂ, ਕੋਈ ਮੈਸੇਜ ਨਹੀਂ, ਕਿਸੇ ਚੀਜ਼ ਦਾ ਨਹੀਂ, ਮੈਂ ਆਪਣੇ ਲੈਵਲ ਤੇ ਕਾਰਵਾਈ ਕੀਤੀ ਹੈ।
ਤੇ ਸਿਰਫ ਕਰਜ਼ਾ ਲਾਹੁਣ ਦੀ ਖਾਤਰ ਵੀ ਕਰਜ਼ਾ ਲੱਥ ਜੂਗਾ, ਜੇ ਕਿਤੇ ਕੋਈ ਮਾੜੀ ਮੋਟੀ ਗੱਲ ਬਣ ਜੂਗੀ ਤੇ ਸਾਨੂੰ ਜਿਹੜਾ ਵਾ ਇਹਦਾ ਹੱਲ ਹੀ ਕਿਉਂ ਨਾ। ਮੇਰਾ ਮਾਰਨ ਦਾ ਇਰਾਦਾ ਕੋਈ ਨਹੀਂ ਸੀਗਾ। ਮੈਂ ਤਾਂ ਉਹਦੀ ਕੋਠੀ ਦੇ ਬਾਹਰ ਗੋਲੀ ਚਲਾਈਆਂ ਨੇ, ਉਹਦੇ ਉੱਤੇ ਨਹੀਂ ਗੋਲੀ ਚਲਾਈ ਸੀ ਕੋਈ। ਇਸ ਕਰਕੇ ਮੈਂ ਕੋਈ ਮੁੱਖ ਦੋਸ਼ੀ ਨਹੀਂ, ਕੋਈ ਵੱਡਾ ਦੋਸ਼ੀ ਨਹੀਂ ਹੈਗਾ, ਸ਼ੂਟਰ ਮੈਂ ਜ਼ਰੂਰ ਹਾਂ, ਲੇਕਿਨ ਇਹ ਹੈ ਵੀ ਮੇਰੀ ਆਹ ਮਜਬੂਰੀ ਸੀ ਤੇ ਜੱਜ ਸਾਹਿਬ ਫੈਸਲਾ ਤੁਸੀਂ ਕਰਦੇ ਹੋ। ਇਹਦੇ ਉੱਤੇ ਜੱਜ ਨੇ ਬਕਾਇਦਾ ਤੌਰ ਤੇ ਸਰਕਾਰੀ ਵਕੀਲ ਤੋਂ ਜਵਾਬ ਮੰਗ ਲਿਆ ਵੀ ਤੁਸੀਂ ਕੀ ਕਹਿਣਾ ਚਾਹੁੰਦੇ। ਹੁਣ ਵੇਖੋ ਆਉਣ ਵਾਲੇ ਦਿਨਾਂ 'ਚ ਕੀ ਬਣਦਾ ਜੀ।
ਪੱਟੀ ਸਾਹਿਬ, sirsa ਦੇ ਵਿੱਚ ਇੱਕ ਹੋਰ ਡੇਰਾ, ਉੱਥੇ ਇਸ ਵੇਲੇ ਗੱਦੀ ਨੂੰ ਲੈ ਕੇ ਬੜਾ ਘਮਸਾਨ ਮੱਚਿਆ ਹੋਇਆ, ਵਿਵਾਦ ਬਣਿਆ ਪਿਆ। ਕੋਈ ਕਹਿੰਦਾ ਵੀ ਬਾਬਾ ਜੀ ਮੈਨੂੰ ਵਸੀਅਤ ਲਿਖ ਕੇ ਦੇ ਗਏ, ਦੂਜੀ ਧਿਰ ਕਹਿੰਦੀ ਹੈ ਵੀ ਅਸੀਂ ਬਾਬਾ ਜੀ ਦੇ ਬੜੀ ਸੇਵਾ ਕੀਤੀ ਆ, ਗੱਦੀ ਸਾਡੀ ਬਣਦੀ ਹੈ ਤੇ ਡੇਰੇ ਕੋਲ ਸੰਪਤੀ ਵੀ ਬੜੀ ਆ, 200-250 ਕਰੋੜ ਦੀ ਗੱਲ ਤੇ ਇਹ ਡੇਰੇ ਵਾਲੇ ਮਾਮੂਲੀ ਜਿਹੀ ਗੱਲ ਆ ਉਦਾਂ ਹੀ ਕਰ ਦਿੰਦੇ ਆ। ਉਸ ਡੇਰੇ ਦੇ ਚੱਲਦਿਆਂ ਸਿਰਸੇ ਦੇ ਵਿੱਚ ਇੰਟਰਨੈਟ ਬੰਦ ਕਰ ਦਿੱਤਾ ਤੇ ਡੇਰੇ ਦਾ ਜਿਹੜਾ ਪਿਛੋਕੜ ਆ ਉਹ ਬਾਬਾ ਰਾਮ ਰਹੀਮ ਵਾਲੇ ਡੇਰੇ ਦੇ ਨਾਲ ਹੀ ਜੁੜਿਆ ਹੋਇਆ। ਇਹ ਪੂਰੀ ਖਬਰ ਕੀ ਆ ਜੀ?
ਬੇਸਿਕਲੀ ਡੇਰਾ ਰਾਮ ਰਹੀਮ ਜਿਹੜਾ ਸਤਨਾਮ ਸ਼ਾਹ ਸੀ ਨਾ, ਸ਼ਾਹ ਸਤਨਾਮ, ਇਹ ਬਾਬਾ ਵਕੀਲ ਵੀ ਉਹਦਾ ਵੀ ਚੇਲਾ ਸੀ।
ਅੱਛਾ।
ਰਾਮ ਰਹੀਮ ਉਹਦਾ ਚੇਲਾ ਸੀ। ਅੱਖਾ ਰਾਮ ਨੂੰ ਧੱਕੇ ਨਾਲ ਕਬਜ਼ਾ ਕੀਤਾ, ਉਹ ਸਭ ਨੂੰ ਪਤਾ ਹੀ ਹੈ ਜਿੱਦਾਂ ਕੀਤਾ ਉਹਨਾਂ ਨੇ। ਤੇ ਜਦੋਂ ਇਹਦਾ ਹੱਕ ਬਣਦਾ ਸੀ, ਸ਼ਾਹ ਸਤਨਾਮ ਇਸ ਵਕੀਲ ਦੇ ਹੱਕ ਸੀ ਵੀ ਇਹਦਾ ਪੈਰੋਕਾਰ ਇਹ ਬਣਨਾ ਚਾਹੀਦਾ, ਲੇਕਿਨ ਜਿਹੜੇ ਸੀ ਸਰਸੇ ਸਾਲੇ ਸਾਧ ਨੇ ਧੱਕੇ ਨਾਲ ਕਬਜ਼ਾ ਕੀਤਾ ਸੀ। ਫਿਰ ਜਿਹੜੇ ਇਹਦੇ ਪੈਰੋਕਾਰ ਸੀਗੇ ਵਕੀਲ ਦੇ, ਉਹਨਾਂ ਕਿਹਾ ਬਾਬਾ ਜੀ ਆਪਾਂ ਝਗੜਾ ਨਹੀਂ ਕਰਨਾ, ਆਪਾਂ ਡੇਰਾ ਨਵਾਂ ਬਣਾ ਲੈਂਦੇ। ਇਹਨਾਂ ਲਾਗੇ ਜਾ ਕੇ ਇੱਕ ਡੇਰਾ ਹੈ, ਪਿੰਡ ਹੈਗਾ ਜਗਮਾਲ ਵਾਲੀ, ਕਾਲਿਆਂ ਵਾਲੀ, ਇੱਕ ਪੈਂਦਾ ਵਾ ਤੁਹਾਡਾ ਆਪਣਾ ਉਹ ਵਿਧਾਨ ਸਭਾ ਹਲਕਾ। ਜ਼ਿਆਦਾਤਰ ਇਹ ਥਿਕਲੀ ਸਿੱਖ ਪਾਪੂਲੇਟਡ ਏਰੀਆ ਹੈ। ਇਹਨਾਂ ਜਾ ਕੇ ਉੱਥੇ ਡੇਰਾ ਬਣਾ ਲਿਆ, ਉੱਥੇ ਡੇਰਿਆਂ ਦਾ ਕਾਫੀ ਚੱਲ ਪਿਆ। ਹੁਣ ਜਿਹੜਾ ਡੇਰੇ ਦਾ ਮੁਖੀ ਸੀਗਾ, ਡੇਰਾ ਮਸਤਾਨਾ ਸ਼ਾਹ ਬਲੂਚਿਸਤਾਨੀ ਦਾ ਆਸ਼ਰਮ, ਉਹਦੇ ਨਾਂ ਤੇ ਚੱਲਦਾ ਸੀ ਬੇਸਿਕਲੀ ਇਹ। ਡੇਰੇ ਦਾ ਨਾਂ ਜਿਹੜਾ ਸੀਗਾ ਡੇਰਾ ਮਸਤਾਨਾ ਸ਼ਾਹ ਬਲੂਚਿਸਤਾਨੀ ਆਸ਼ਰਮ ਸੀਗਾ। ਇਹਦਾ ਮੁਖੀ ਬਹਾਦਰ ਚੰਦ, ਜਿਹਨੂੰ ਵਕੀਲ ਵੀ ਕਹਿੰਦੇ ਆ, ਉਹਦਾ ਪਿਛਲੇ ਦਿਨ ਮੌਤ ਹੋ ਜਾਂਦੀ ਹੈ ਤੇ ਉਹਦਾ ਅੱਜ ਬਕਾਇਦਾ ਤੌਰ ਤੇ ਭੋਗ ਪੈਣਾ ਸੀਗਾ, ਅੰਤਮ ਰਸਮਾਂ ਸੀ ਅੱਜ ਉਹਦੀਆਂ। ਇਹਦੇ ਵਿੱਚ ਜਿਹੜਾ ਵਰਿੰਦਰ ਆ, ਇਹਦਾ ਡਰਾਈਵਰ ਵੀ ਸੀਗਾ, ਤੇ ਵਰਿੰਦਰ ਜਿਹੜਾ ਵਾ ਪਿਛਲੇ 25-26 ਸਾਲ ਤੋਂ ਬਾਬੇ ਦਾ ਪੱਕੇ ਤੌਰ ਤੇ ਰਹਿ ਰਿਹਾ ਸੀ।
ਜਿਹੜੇ ਵਕੀਲ ਦਾ ਪਰਿਵਾਰ ਆ, ਸੰਤ ਬਹਾਦਰ ਚੰਦ ਦਾ ਪਰਿਵਾਰ ਵੀ ਇਹ ਗੱਲ ਕਹਿੰਦਾ ਵੀ ਨਹੀਂ, ਇਹਦਾ ਹੱਕ ਬਣਦਾ। ਤੇ ਇੱਕ ਇੰਟਰਵਿਊ ਸਾਹਮਣੇ ਆਉਂਦੀ ਵੀ ਜਿਹੜਾ ਬਾਬਾ ਵਾ ਉਹ ਆਪਣੀ ਇੱਕ ਵਸੀਅਤ ਕਰ ਰਿਹਾ ਵਾ, ਵਕੀਲ ਨੂੰ ਲਿਖਾ ਰਿਹਾ ਸਮੇਤ ਸਿੰਘ, ਸਮੇਤ ਸਿੰਘ, ਸਮੇਤ ਸਿੰਘ ਨਾਂ ਉਹਦਾ,
ਸੁਮੇਰ ਸਿੰਘ।
ਸੁਮੇਰ ਸਿੰਘ ਨੂੰ ਕਹਿ ਰਿਹਾ ਵੀ ਮੇਰੇ ਤੋਂ ਬਾਅਦ ਇਹ ਡੇਰੇ ਦਾ ਵਾਰਸ ਜਿਹੜਾ ਵਾ ਇਹ ਬਕਾਇਦਾ ਤੌਰ ਤੇ ਵਰਿੰਦਰ ਹੋਏਗਾ, ਮਹਾਤਮਾ ਵਰਿੰਦਰ ਜਿਹਨੂੰ ਕਹਿੰਦੇ ਨੇ। ਉਹਦੇ ਪਰਿਵਾਰ ਨੇ ਵੀ ਕਹਿਤਾ ਮਹਾਤਮਾ ਵਰਿੰਦਰ ਦਾ ਹੱਕ ਬਣਦਾ ਵਾ, ਲੇਕਿਨ ਉਹਦਾ ਭਤੀਜਾ ਇੱਕ ਹੈਗਾ ਵਾ ਸੰਤ ਗੁਰਬਖਸ਼ ਸਿੰਘ, ਸੰਤ ਉਹਦਾ ਹੈਗਾ ਜਿਹੜਾ ਡੇਰੇ ਦਾ ਬਾਨੀ ਸੀ ਨਾ, ਜਿਹੜਾ ਇੱਕ ਹੈ ਗੁਰਪ੍ਰੀਤ ਸਿੰਘ, ਸੌਰੀ ਗੁਰਪ੍ਰੀਤ ਸਿੰਘ ਵੀ ਇੱਕ ਚੇਲਾ ਵਾ, ਉਹ ਸੰਤ ਗੁਰਬਖਸ਼ ਸਿੰਘ ਦਾ ਭਤੀਜਾ ਵਾ। ਉਹ ਚਾਹੁੰਦੇ ਵੀ ਇਹ ਗੁਰਪ੍ਰੀਤ ਸਿੰਘ ਦਾ ਵਾਰਸ ਬਣੇ, ਇਹ ਸੰਤ ਬਣੇ ਇੱਥੋਂ ਦਾ। ਪਰਿਵਾਰ, ਵਕੀਲ, ਲੋਕ ਉਹਦੇ ਨਾਲ। ਇਹਨਾਂ ਨੇ ਕੀ ਕੀਤਾ, ਉੱਥੇ ਆਮ ਲੋਕਾਂ ਦੀ ਪਿੰਡਾਂ ਦੀ ਇੱਕ 71 ਮੈਂਬਰੀ ਪੰਚਾਇਤ ਬਣਾਤੀ ਵੀ ਇਹ ਫੈਸਲਾ ਕਰੇਗੀ ਵੀ ਡੇਰੇ ਦਾ ਮੁਖੀ ਕੌਣ ਹੋਊਗਾ। ਹੁਣ ਪੰਚਾਇਤ ਬਣਾਤੀ, ਲੇਕਿਨ ਪਰਿਵਾਰ ਵਾਲੇ ਕਹਿੰਦੇ ਵਰਿੰਦਰ, ਸੰਤ ਮਹਾਤਮਾ ਵਰਿੰਦਰ ਹੋਏਗਾ। ਪਰਿਵਾਰ ਵਾਲੇ ਕਹਿਤਾ, ਵਕੀਲ ਨੇ ਕਹਿਤਾ, ਆਮ ਲੋਕਾਂ ਨੇ ਕਹਿਤਾ ਵੀ ਇਹਦੀ ਬੰਦੇ ਦੀ ਕੁਰਬਾਨੀ ਹੈ, ਇਸੇ ਸਭ ਕੁਝ ਕੀਤਾ। ਹੁਣ ਵਰਿੰਦਰ ਕੀ ਕਹਿੰਦਾ? ਕਹਿੰਦਾ ਆ ਜਿਹੜੀ ਵਿਰੋਧੀ ਧਿਰ ਆ ਨਾ, ਇਹ ਰਾਮ ਰਹੀਮ ਦੇ ਬੰਦੇ ਨੇ ਸਾਰੇ, ਇਹ ਉੱਥੋਂ ਆਏ ਨੇ, ਇਹ ਜਾਣ ਬੁੱਝ ਕੇ ਡੇਰੇ 'ਚ ਖੱਲਰ ਪਾਉਣਾ ਚਾਹੁੰਦੇ ਆ। ਅੱਜ ਉੱਥੇ ਅੰਤਮ ਰਸਮਾਂ ਕਰਕੇ ਬਕਾਇਦਾ ਤੌਰ ਤੇ ਹਾਲਾਤ ਨੂੰ ਠੀਕ ਰੱਖਣ ਵਾਸਤੇ ਜਿੱਥੇ ਡੀਸੀ ਐਸਐਸਪੀ ਮੌਕੇ ਤੇ ਨੇ, ਉੱਥੇ ਸਿਰਸੇ ਦੇ ਵਿੱਚ ਅੱਜ ਇੰਟਰਨੈਟ ਰਾਤ ਦੇ 12 ਵਜੇ ਤੱਕ ਬੰਦ ਕਰ ਦਿੱਤਾ ਗਿਆ ਵੀ ਕਿਸੇ ਪ੍ਰਕਾਰ ਦੀ ਇੱਥੇ ਕੋਈ ਝਗੜਾ ਰਗੜਾ, ਕੋਈ ਲੜਾਈ ਝਗੜਾ ਨਾ ਹੋਵੇ। ਇਸ ਕਰਕੇ ਡੇਰਿਆਂ ਦਾ ਸਾਡੇ ਬੜਾ ਇਹ ਬਿਮਾਰੀ ਆ। ਪੰਜਾਬ ਦੇ ਵਿੱਚ 1,11,000 ਡੇਰੇ ਨੇ, 25 20 25,000 ਰਜਿਸਟਰ ਹੋਣਗੇ, ਬਾਕੀ ਸਾਰੇ ਅਨਰਜਿਸਟਰਡ ਚੱਲਦੇ ਨੇ। ਤੇ ਸਾਡੇ ਲੋਕਾਂ ਦੀ ਇੱਕ ਬੜੀ ਤਕੜੀ ਹੈਗੀ ਹੈ ਵੀ ਘਰ ਭਾਵੇਂ ਅਸੀਂ ਕਿਤੇ ਆਂਦੇ ਹੁੰਦੇ ਵੱਛੀ ਨੂੰ ਕੱਟੀ ਨੂੰ ਰੱਸਾ ਪਾਇਆ ਹੋਵੇ ਤੇ ਡੇਰੇ ਜਾ ਕੇ ਅਸੀਂ ਭਾਂਡੇ ਜ਼ਰੂਰ ਮਾਂਜਣੇ ਹੁੰਦੇ ਆ। ਬਾਦਲ ਪਰਿਵਾਰ ਦੀ ਲੈ ਲਓ ਤੁਸੀਂ, ਘਰ ਭਾਵੇਂ ਬੀਬੀ ਸਿੰਦਰ ਕੌਰ ਨੇ ਕਦੀ ਭਾਂਡੇ ਤੋਂ ਹੱਥ ਲਾ ਕੇ ਨਹੀਂ ਵੇਖਿਆ ਤੇ ਅੱਗੇ ਦਰਬਾਰ ਸਾਹਿਬ ਆ ਕੇ ਬਾਟੀ ਮਾਂਜਦੀ ਹੁੰਦੀ ਸੀ। ਇਸ ਕਰਕੇ ਇਹ ਜਿਹੜਾ ਡੇਰਾ ਵਾ ਇਸ ਵੇਲੇ ਝਗੜੇ ਦਾ ਖੇਤਰ ਜ਼ਰੂਰ ਬਣਿਆ, ਲੇਕਿਨ ਜੋ ਪਰਿਵਾਰ ਵਾਲੇ ਮਹਾਤਮਾ ਵਰਿੰਦਰ ਦੇ ਹੱਥ ਤੇ ਅਸਲੀ ਵਾਰਸ ਉਹੀ ਬਣਦਾ ਵਾ। ਆਉਣ ਵਾਲੇ ਦਿਨਾਂ 'ਚ ਕੋਈ ਦੰਗਾ ਫਸਾਦ ਹੋਣ ਤੋਂ ਇੱਥੇ ਇਨਕਾਰ ਨਹੀਂ ਕੀਤਾ ਜਾ ਸਕਦਾ ਜੀ। ਡੇਰੇ ਦੀ 200-250 ਕਰੋੜ ਜਗ੍ਹਾ ਹੈਗੀ ਆ, 200-250 ਕਰੋੜ ਦੀ, ਜੇ ਉਹਦੀ ਇੰਨੀ ਜਾਇਦਾਦ ਹੈਗੀ ਆ ਤੇ ਆਟੋਮੈਟਿਕਲੀ ਹਰ ਦੇ ਮੂੰਹ 'ਚ ਪਾਣੀ ਆਉਂਦਾ ਵੀ ਮੈਨੂੰ ਇੱਥੋਂ ਕੋਈ ਨਾ ਕੁਝ ਮਿਲ ਜਾਵੇ ਜੀ।
ਜੀ ਪੱਟੀ ਸਾਹਿਬ, ਇਹਦੇ ਨਾਲ ਹੀ ਬਿਕਰਮ ਮਜੀਠੀਆ ਜਿਹੜੇ ਆ ਉਹ SIT ਦੇ ਅੱਗੇ ਪੇਸ਼ ਹੁੰਦੇ ਆ ਤੇ ਜਿੱਦਾਂ ਉਹਨਾਂ ਦਾ ਲਹਿਜ਼ਾ, ਜਿੱਦਾਂ ਉਹਨਾਂ ਦਾ ਅੰਦਾਜ਼ ਆ, ਫੇਰ ਉਹ ਦੁਆਲੇ ਹੋ ਜਾਂਦੇ ਆ ਮੁੱਖ ਮੰਤਰੀ ਮਾਨ ਸਾਹਿਬ ਦੇ।
ਇਹਦੇ ਨਾਲ ਇੱਕ ਮੈਂ ਛੋਟੀ ਜਿਹੀ ਖਬਰ ਹੋਰ ਸਾਂਝੀ ਕਰ ਦਿਆਂ।
ਚਰਨਜੀਤ ਸਿੰਘ ਬਰਾੜ ਜਿਹੜੇ ਅੱਜ ਕੱਲ੍ਹ ਵਿਰੋਧੀ ਧਿਰ ਦੇ ਵਿੱਚ ਨੇ, ਉਹਨਾਂ ਨੂੰ ਇੱਕ ਕਾਨੂੰਨੀ ਨੋਟਿਸ ਆ ਗਿਆ ਜੀ।
ਅੱਛਾ ਜੀ।
ਜਿਹਦੇ ਵਿੱਚ ਕਾਨੂੰਨੀ ਨੋਟਿਸ ਇਸ ਕਰਕੇ ਆਇਆ ਵਾ, ਅਰਸ਼ਦੀਪ ਸਿੰਘ ਕਲੇਰ ਜਿਹੜੇ ਸਪੋਕਸਪਰਸਨ ਹੀ akalidal ਦੇ ਬਣੇ ਨੇ, ਇਹਦੇ 'ਚ ਤੇ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਇਹਨਾਂ ਦੇ ਪਿਤਾ ਸ਼ਾਇਦ ਸਤਨਾਮ ਸਿੰਘ ਕਲੇਰ ਉਹ ਨਾਮ ਆ, ਉਹ ਸੌਦਾ ਸਾਧ ਦੇ ਵਕੀਲ ਰਹੇ ਨੇ।
ਸੁਮੇਧ ਸੈਣੀ ਦੇ ਵੀ ਵਕੀਲ ਸ਼ਾਇਦ ਉਹੀ ਸੀ।
ਹਾਂ, ਸੁਮੇਧ ਸੈਣੀ ਦੇ ਵਕੀਲ ਉਹੀ ਸੀ। ਹੁਣ ਉਹ ਵਕੀਲ ਰਹੇ ਨੇ ਤੇ ਅੱਜ ਕੱਲ ਉਹ ਗੁਰਦੁਆਰਾ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦੇ ਚੇਅਰਮੈਨ ਵੀ ਹੈਗੇ ਨੇ।
ਅੱਛਾ ਜੀ।
ਇਹ ਬਾਦਲਾਂ ਦੀਆਂ ਗਲਤੀਆਂ ਤੁਸੀਂ ਵੇਖੋ ਕਿਹੜੀਆਂ ਕਿਹੜੀਆਂ ਹੈਗੀਆਂ, ਇਹ ਗਲਤੀਆਂ ਬਹੁਤ ਕੀਤੀਆਂ ਇਹਨਾਂ ਨੇ। ਉਹਦੇ ਵਿੱਚ ਇਹਨੇ ਚਰਨਜੀਤ ਬਰਾੜ ਨੇ ਕਹਿ ਦਿੱਤਾ ਸੀ ਵੀ ਜਿਹੜੀ ਰਿਪੋਰਟ ਵਾਪਸ ਲੈਣ ਦੀ ਗੱਲ ਕੀਤੀ ਸੀਬੀਆਈ ਨੇ, ਇਹਦੀ ਹਮਾਇਤ ਕੀਤੀ ਸੀ ਅਰਸ਼ਦੀਪ ਕਲੇਰ ਨੇ। ਇਹਨੇ ਕਿਹਾ ਸੀ ਵੀ ਹਾਂ, ਮੈਂ ਇਸ ਹੱਕ 'ਚ ਆ, ਇਹਦੀ ਕਲੋਜ਼ਰ ਰਿਪੋਰਟ ਜਿਹੜੀ ਹੈ ਮਨਜ਼ੂਰ ਕੀਤੀ ਜਾਵੇ। ਉਹਨੇ ਉਹਨੂੰ ਭੇਜਿਆ, ਵਿਖਾਓ ਕਿੱਥੇ ਮੈਂ ਕਿਹਾ, ਕਿੱਥੇ ਲਿਖ ਕੇ ਦਿੱਤਾ ਮੈਂ ਇਹਨੂੰ। ਉਹਨੇ ਉਹਦਾ ਕਾਨੂੰਨੀ ਨੋਟਿਸ ਬਰਾੜ ਨੂੰ ਭੇਜਿਆ। ਹੁਣ ਬਰਾੜ ਕੀ ਜਵਾਬ ਦਿੰਦਾ ਇਹ ਨਹੀਂ ਪਤਾ, ਇਹਦੇ ਵਿੱਚ ਕੀ ਜਵਾਬ ਦਿੰਦਾ ਜੀ। ਅੱਗੇ ਚੱਲਦੇ ਹੁਣ bikramsinghmajithiya ਦੇ ਉੱਤੇ। bikramsinghmajithiya ਨੂੰ ਜਦੋਂ ਦਾ 9 ਦਸੰਬਰ 2023 ਨੂੰ ਉਹਨਾਂ ਦੀ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਬੇਟੀ ਆ ਸੀਰਤ ਮਾਨ ਨੇ ਲਾਈਵ ਹੋ ਕੇ ਕਈ ਪ੍ਰਕਾਰ ਦੇ ਦੋਸ਼ ਤੇ ਇਲਜ਼ਾਮ ਲਾਏ ਸੀਗੇ ਮੁੱਖ ਮੰਤਰੀ ਸਾਹਿਬ ਤੇ, ਇਹਨਾਂ ਕੋਈ ਜਵਾਬ ਦਿੱਤਾ ਆਪਣੀ ਬੇਟੀ ਦਾ। ਹੁਣ ਉੱਥੋਂ ਲੈ ਕੇ ਤੇ bikramsinghmajithiya ਕਹਿੰਦੇ ਆ ਵੀ ਜਦੋਂ ਇਹ bikramsinghmajithiya ਕਹਿੰਦੇ ਸਾਡੀ ਧੀ ਆ, ਜੇ ਇਹਨੂੰ ਕਿਸੇ ਮਦਦ ਦੀ ਲੋੜ ਹੋਵੇ ਤੇ ਮੈਂ ਮਦਦ ਲਈ ਤਿਆਰ ਹਾਂ। ਪਹਿਲਾਂ ਇਹਨਾਂ ਹੀ ਹਾਈ ਕੋਰਟ ਨੇ ਕਿਹਾ ਸੀ bikramsinghmajithiya ਨੂੰ ਜੇ ਤੁਸੀਂ ਹਿਰਾਸਤੀ ਪੁੱਛਗਿੱਛ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਰਿਮਾਂਡ ਲੈ ਸਕਦੇ ਹੋ। ਕਹਿੰਦੇ ਨੋ, ਸਾਨੂੰ ਰਿਮਾਂਡ ਦੀ ਲੋੜ ਨਹੀਂ। ਹੁਣ 5 ਕਿ 6 ਸਿੱਟਾਂ ਬਣ ਚੁੱਕੀਆਂ ਇਹਦੇ ਉੱਤੇ ਤੇ ਮੁੱਖ ਮੰਤਰੀ ਸਾਹਿਬ ਦੇ ਖਿਲਾਫ ਜਦੋਂ ਕੋਈ ਬਿਆਨ ਦੇ ਦਿੰਦਾ ਉਦੋਂ ਕਹਿੰਦੇ ਆ ਜਾਓ ਵੀ ਤੁਸੀਂ। bikramsinghmajithiya ਕਹਿੰਦਾ ਵੀ 11 ਵਾਰੀ ਮੈਨੂੰ ਬੁਲਾਇਆ ਗਿਆ ਤੇ 7 ਵਾਰੀ ਮੈਂ ਪੇਸ਼ ਹੋਇਆ, 4 ਵਾਰੀ ਮੈਂ ਦੱਸਿਆ ਵੀ ਕਿਉਂ ਪੇਸ਼ ਨਹੀਂ ਹੋਇਆ। ਇੱਕ ਵਾਰੀ ਤੇ ਉਦੋਂ ਪੇਸ਼ ਨਹੀਂ ਹੋਇਆ ਜਦੋਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਸੀਗਾ, ਮੈਂ ਕਿਹਾ ਜੀ ਮੈਂ ਉਧਰ ਬਿਜੀ, ਮੈਂ ਨਹੀਂ ਆ ਸਕਦਾ। ਇੱਕ ਵਾਰੀ ਮੇਰੀ ਬਕਾਇਦਾ ਤੌਰ ਤੇ ਤਰੀਕ ਸੀਗੀ ਇੱਥੇ ਆਪਣੇ ਨਕਲ ਤੇ ਆਪਣੇ ਅੰਮ੍ਰਿਤਸਰ ਦੇ ਵਿੱਚ, ਜਿਹਦੇ ਵਿੱਚ ਸੰਜੇ ਸਿੰਘ ਤੇ ਇੱਕ ਇਹਨਾਂ ਦਾ ਹੋਰ ਸੀ, ਦੋ ਮਾਫੀ ਮੰਗ ਕੇ ਛੁੱਟ ਗਏ ਸੀ, ਦੋ ਰਹਿ ਗਏ ਸੀ, ਇੱਕ ਸੰਜੇ ਸਿੰਘ ਰਹਿ ਗਿਆ, ਇੱਕ ਹੋਰ ਰਹਿ ਗਿਆ ਸੀਗਾ ਕੇਜਰੀਵਾਲ ਨੇ ਤੇ ਇੱਕ ਹੋਰ ਸੀ, ਉਹਨਾਂ ਦੋਨੇ ਮਾਫੀ ਮੰਗ ਲਈ ਸੀ ਤੇ ਕੋਲੋਂ ਛੁੱਟ ਗਏ ਸੀ ਉਦੋਂ, ਇਹ ਦੋ ਰਹਿ ਗਏ ਸੀ। ਕਹਿੰਦਾ ਮੇਰੀ ਕੋਰਟ 'ਚ ਤਰੀਕ ਸੀ, ਮੈਂ ਕੋਰਟ ਜਾਂਦਾ, ਕਿਹਨਾਂ ਕੋਲ ਹੁੰਦਾ ਇੱਥੇ। ਉਹ ਕਹਿੰਦੇ ਮੈਨੂੰ 20 ਨੂੰ ਫੇਰ ਬਣਾ ਲਿਆ, 20 ਨੂੰ ਮੇਰੀ ਚੰਡੀਗੜ੍ਹ ਤਰੀਕ ਸੀਗੀ।
ਤੇ ਮੈਂ ਇਹਨਾਂ ਨੂੰ ਕਿਹਾ, ਭਾਈ ਮੈਨੂੰ ਤੁਸੀਂ 23 ਤੱਕ ਬਿਲਕੁਲ ਨਾ ਪੁੱਛੋ ਕਿ ਮੇਰੀ ਤੁਸੀਂ ਆਪ ਹੀ ਸੁਪਰੀਮ ਕੋਰਟ ਗਏ ਹੋ, ਸੁਪਰੀਮ ਕੋਰਟ 'ਚ ਮੇਰੀ ਤਰੀਕ ਆ। 30 ਨੂੰ ਉਹਨਾਂ ਬੁਲਾਇਆ ਸੀ, ਮੈਂ 30 ਨੂੰ ਨਹੀਂ ਆਇਆ ਤੇ ਅੱਜ ਇਹਨਾਂ ਮੈਨੂੰ ਬੁਲਾਇਆ ਤੇ ਮੈਂ ਆਇਆ, ਉਹਨਾਂ ਦੇ ਸਵਾਲਾਂ ਦੇ ਜਵਾਬ ਮੈਂ ਪੂਰੀ ਤਰ੍ਹਾਂ ਦੇਊਂਗਾ। ਲੇਕਿਨ ਇਹਦੇ ਵਿੱਚ ਜੋ ਕੁਝ ਕਰ ਰਿਹਾ ਉਹ ਮਾੜੀ ਗੱਲ ਆ। ਕਹਿੰਦੇ ਕੇਜਰੀਵਾਲ ਸਾਨੂੰ 9 ਵਾਰੀ ਸੱਦਿਆ ਸੀਗਾ, ਉਹ ਗਿਆ ਉਹ? ਅਖੀਰ ਦੇ ਉੱਤੇ ਫਿਰ ਅਗਲਾ ਧੱਕੇਸ਼ਾਹੀ ਕਰਨੀ ਪਈ। ਉਹ ਕਹਿੰਦੇ ਵੀ ਬਿਲਕੁਲ ਲਾਰੈਂਸ ਬਿਸ਼ਨੋਈ ਦੀ ਗੱਲ ਕੀਤੀ, ਉਹਨੇ ਉਹੀ ਗੱਲ ਕੀਤੀ ਵੀ ਪੀਜੇ ਤੇ ਬਰਗਰ ਤੁਸੀਂ ਖਵਾਓ ਲਾਰੈਂਸ ਬਿਸ਼ਨੋਈ ਨੂੰ ਤੇ ਤਰੀਕਾਂ ਸਾਨੂੰ ਭੁਗਤਾਓ, ਇਹ ਕਿੱਥੇ ਲਿਖਿਆ? 1000 ਕਹਿੰਦਾ ਉਹਦੀ ਸਿਕਿਉਰਿਟੀ ਤੁਸੀਂ ਬੰਦੇ ਲਾ ਛੱਡੇ ਨੇ। ਤੇ ਉਹ ਕਹਿੰਦਾ ਭਗਵੰਤ ਮਾਨ ਜੀ, ਮੈਂ ਤੁਹਾਡੇ ਕੋਲ ਅਸਤੀਫੇ ਦੀ ਮੰਗ ਕਰਦਾ ਵੀ ਤੁਹਾਨੂੰ ਬਿਨਾਂ ਸ਼ਰਤ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਦੇਣਾ ਚਾਹੀਦਾ, ਕੁਰਸੀ ਨਾਲ ਜੁੜੇ ਨਹੀਂ ਰਹਿਣਾ ਚਾਹੀਦਾ। ਪੰਜਾਬ ਦੀ ਹਾਲਤ ਬੜੀ ਮਾੜੀ ਜੇ, ਪੰਜਾਬ ਲਾਅ ਐਂਡ ਸਿਚੁਏਸ਼ਨ ਬਿਲਕੁਲ ਖਰਾਬ ਹੋ ਚੁੱਕੀ ਜੇ, ਪੰਜਾਬ ਦਾ ਵਿਕਾਸ ਖੁੱਡੇ ਲਾਈਨ ਲੱਗ ਚੁੱਕਾ ਜੀ। ਅਗਲੀ ਗੱਲ ਕੀ ਕਹਿੰਦਾ ਉਹ? ਕਹਿੰਦਾ ਵੀ ਗੌਰਵ ਯਾਦਵ ਦੀ ਗੱਲ ਕੀਤੀ ਪੱਤਰਕਾਰ ਨੇ, ਕਹਿੰਦਾ ਜੀ ਗੌਰਵ ਯਾਦਵ ਤੇ ਵਿਚਾਰੇ ਇੱਕ ਤੇ ਔਜਲਾ ਖੜਾ ਸੀ, ਇੱਕ ਦੋ ਮੰਤਰੀ ਖੜੇ ਸੀ ਇਹਦੇ, ਉਹਨੂੰ ਜੋ ਉਹ ਕਹੀ ਗਏ ਉਹ ਬੋਲੀ ਗਿਆ, ਉਹਦਾ ਕੋਈ ਕਸੂਰ ਨਹੀਂ ਹੈ, ਉਹ ਇੱਕ ਮੁਲਾਜ਼ਮ ਆ। ਤੇ ਕਹਿੰਦਾ ਮੈਂ ਤੇ ਪਹਿਲਾਂ ਹੀ ਕਹਿੰਦਾ ਸੀ ਵੀ ਇਹਦੀ ਇੰਟਰਵਿਊ ਜਿਹੜੀ ਆ ਉਹ ਪੰਜਾਬ 'ਚ ਹੋਈ ਆ, ਇਹ ਨਹੀਂ ਮੈਂ ਦੱਸਦਾ ਵੀ ਕਿੱਥੇ ਹੋਈ ਆ, ਪੰਜਾਬ 'ਚ ਹੋਈ ਆ। ਤੇ ਇਹ ਹੁਣ ਕਹੀ ਜਾਂਦੇ ਬਕਾਇਦਾ ਤੌਰ ਤੇ ਵੇਖੋ ਵੀ ਭਾਈ ਸਰਕਾਰ, ਹੁਣ ਸਰਕਾਰ ਚੁੱਪ ਹੈ ਉਹਦੇ ਤੇ। ਕਹਿੰਦਾ ਅੱਜ ਨੈਸ਼ਨਲ ਹਾਈਵੇ ਅਥਾਰਟੀ ਉਹਨਾਂ ਨੇ ਬਕਾਇਦਾ ਤੌਰ ਤੇ ਲਿਖ ਕੇ ਦਿੱਤਾ ਚੀਫ ਸੈਕਟਰੀ ਨੂੰ, ਉਹਦੇ ਇੰਜੀਨੀਅਰਾਂ ਨੂੰ, ਉਹਦੇ ਜਿਹੜੇ ਇੱਥੇ ਕੰਮ ਕਰ ਰਹੇ ਨੇ ਉਹਨਾਂ ਨੂੰ ਧਮਕੀਆਂ ਆ ਰਹੀਆਂ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਤੇ ਚੀਫ ਸੈਕਟਰੀ ਦੇ ਕਹਿਣ ਦੇ ਉੱਤੇ ਉਹਨੇ ਡੀਜੀਪੀ ਨੂੰ ਵੀ ਇਹ ਮੁਕੱਦਮਾ ਦਰਜ ਕੀਤਾ ਜਾਵੇ ਤੇ ਇਹਦੀ ਪੜਤਾਲ ਕੀਤੀ ਜਾਵੇ। ਕਹਿੰਦਾ ਇੱਥੋਂ ਤੱਕ ਹਾਲਤ ਸਾਡੇ ਖਰਾਬ ਹੋ ਚੁੱਕੀ ਆ। ਉਹ ਕਹਿੰਦੇ ਮੈਂ ਜਾਊਂਗਾ, ਅੱਜ ਮੈਂ ਜਾ ਰਿਹਾ, ਮੈਂ ਜਾ ਕੇ ਪੇਸ਼ ਹੋ ਕੇ ਤੁਹਾਡੇ ਨਾਲ ਫਿਰ ਗੱਲ ਕਰੂੰਗਾ ਵੀ ਮੈਨੂੰ ਇਹਨਾਂ ਪੁੱਛਿਆ ਕਿ ਮੇਰੇ ਕੋਲ ਬੜਾ ਕੁਝ ਲੈ ਕੇ ਆਇਆ ਮੈਂ, ਮੈਨੂੰ ਸਵਾਲ ਪੁੱਛਣ, ਮੈਂ ਜਵਾਬ ਉਹਦਾ ਇਹ ਠੋਕ ਵਜਾ ਕੇ ਦਊਂਗਾ, ਪਹਿਲਾਂ ਜਿਵੇਂ ਦਿੰਦਾ ਰਿਹਾ ਮੈਂ। ਇਹਨਾਂ ਕੋਲੇ ਸਿਵਾਏ ਮੈਨੂੰ ਬੁਲਾ ਕੇ ਪਰੇਸ਼ਾਨ ਕਰਨ ਤੋਂ ਸਿਵਾਏ ਕੁਝ ਵੀ ਨਹੀਂ ਹੈਗਾ, ਖਾਮਖਾਹ ਮੈਨੂੰ ਇਹ ਪਰੇਸ਼ਾਨ ਕਰ ਰਹੇ ਨੇ ਜੀ।
ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਖਬਰਾਂ ਪੂਰੀਆਂ ਤਫਸੀਲ ਦੇ ਨਾਲ ਸਮਝਾਉਂਦੇ ਹੋ। ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ, ਸ਼ੁਕਰੀਆ।
Subscribe to Oneindia channel and never miss an update.